ਮਨ ਕਾਮਨਾ ਤੀਰਥ ਦੇਹ ਛੁਟੈ, ਇੱਥੋਂ ਆਪਾਂ ਆਰੰਭ ਕਰਾਂਗੇ। ਜੁੜੋ। ਔਰ ਸਾਰੀ ਸੰਗਤ ਨੂੰ ਬੇਨਤੀ ਹੈ, ਕੋਈ ਗੁਰਬਾਣੀ ਦੀ ਪੰਕਤੀ ਆਪਾਂ ਗਾਉਂਦੇ ਆ ਨਾ, ਗੱਜ ਵੱਜ ਕੇ ਬੋਲਿਆ ਕਰੋ। ਮੂੰਹ ਪਵਿੱਤਰ ਹੁੰਦਾ ਹੈ, ਰਸਨਾ ਪਵਿੱਤਰ ਹੁੰਦੀ ਹੈ, ਆਤਮਾ ਪਵਿੱਤਰ ਹੁੰਦੀ ਹੈ, ਸੰਗਿਆ ਨਾ ਕਰੋ, ਗੱਜ ਵੱਜ ਕੇ ਬੋਲਿਆ ਕਰੋ। ਦਰਸ਼ਨ ਕਰੋ ਜੀ। ਮਨ ਕਾਮਨਾ ਤੀਰਥ ਦੇਹ ਛੁਟੈ। ਕਹਿੰਦੇ ਜੀ ਮਨ ਕਾਮਨਾ, ਕਈਆਂ ਦੀ ਸੋਚ ਪਤਾ ਕੀ ਹੁੰਦੀ ਹੈ, ਮੇਰਾ ਸਰੀਰ ਧਾਰਮਿਕ ਸਥਾਨ ਤੇ ਚੜ੍ਹਾਈ ਕਰ ਜਾਵੇ, ਮੇਰੀ ਮੌਤ ਨਾ ਧਾਰਮਿਕ ਸਥਾਨ ਤੇ ਹੋਵੇ, ਮੇਰਾ ਸਰੀਰ ਕਿਸੇ ਤੀਰਥ ਤੇ ਡੈਸਟਰੋਏ ਹੋਵੇ, ਖਤਮ ਹੋਵੇ, ਮੁਕਤੀ ਹੋ ਜਾਂਦੀ ਹੈ ਇੱਦਾਂ। ਉਹ ਭਾਵੇਂ ਇੱਥੋਂ ਬੈਗ ਹੀ ਚੁੱਕਦਾ ਹੋਵੇ, ਬਾਹਰੋਂ ਜੋੜੇ ਹੀ ਚੁੱਕਦਾ ਹੋਵੇ, ਪਰ ਗੁਰੂ ਸਾਹਿਬ ਕੀ ਕਹਿੰਦੇ ਨੇ ਗੁਰਬਾਣੀ ਵਿੱਚ, ਇਸ ਪੰਕਤੀ ਨਾਲ ਮਿਲਦੀ ਪੰਕਤੀ, ਮਨ ਕਾਮਨਾ ਤੀਰਥ ਦੇਹ ਛੁਟੈ, ਮਨੋ ਕਠੋਰ ਮਰੈ ਬਨਾਰਸ, ਮਨੋ ਕਠੋਰ ਮਰੈ ਬਨਾਰਸ,
ਮਨੇ ਕਠੋਰ ਮਰੇ ਬਨਾਰਸ, ਮਨੇ ਕਠੋਰ ਮਨੇ ਮਰੇ ਬਨਾਰਸ,
ਮਨੋ ਕਠੋਰ ਮਰੈ ਬਨਾਰਸ, ਮਨੋ ਕਠੋਰ ਮਰੈ ਬਨਾਰਸ,
ਮਨੇ ਕਠੋਰ ਮਰੇ ਬਨਾਰਸ, ਮਨੇ ਕਠੋਰ ਮਰੇ ਬਨਾਰਸ।
ਨਰਕ ਨਾ ਬਾਂਚਿਆ ਜਾਈ, ਨਰਕ ਨਾ ਬਾਂਚਿਆ ਜਾਈ,
ਨਰਕ ਨ ਬਾਂਚਿਆ ਜਾਈ, ਨਰਕ ਨ ਬਾਂਚਿਆ ਜਾਈ।
ਕਹਿੰਦੇ ਮਨ ਦਾ ਕਠੋਰ ਜਿੱਥੇ ਮਰਜੀ ਮਰ ਜਾਵੇ, ਨਰਕ 'ਚ ਗੇ ਡਿੱਗੇਗਾ। ਹੁਣ ਜਿਹੜਾ ਹਈ ਮਨ ਦਾ ਕਠੋਰ ਹੈ, ਤੀਰਥ ਕੀ ਕਰੇਗਾ? ਉਹ ਤੇ ਜਿੱਥੇ ਮਰਜੀ ਭਾਈ ਆਪਣਾ ਸਰੀਰ ਤਿਆਗੇ, ਕੂਚ ਕਰ ਜਾਵੇ, ਮਰ ਜਾਵੇ, ਉਹ ਤੇ ਨਰਕ 'ਚ ਡਿੱਗੇਗਾ। ਅੱਗੇ ਬੜੀ ਪਿਆਰੀ ਪੰਕਤੀ ਹੈ, ਹਰ ਕਾ ਸੰਤ ਮਰੈ ਹਾੜੰਬੈ, ਹਰ ਕਾ ਸੰਤ ਮਰੈ ਹਾੜੰਬੈ,
ਹਰ ਕਾ ਸੰਤ ਮਰੇ ਹਡੰਬੇ, ਹਰ ਕਾ ਸੰਤ ਮਰੇ ਹਡੰਬੇ।
ਬੇ ਨਾ ਕਹੋ ਜੀ ਬੈ, ਮੂੰਹ ਖੋਲੋ ਥੋੜਾ। ਹਰ ਕਾ ਸੰਤ ਮਰੈ ਹਾੜੰਬੈ, ਹਰ ਕਾ ਸੰਤ ਮਰੈ ਹਾੜੰਬੈ,
ਹਰ ਕਾ ਸੰਤ ਮਰੇ ਹਡੰਬੇ, ਹਰ ਕਾ ਸੰਤ ਮਰੇ ਹਡੰਬੇ।
ਤਾਂ ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ।
ਸਗਲੀ ਸੈਨ ਤਰਾਈ, ਤਾਂ ਸਗਲੀ ਸੈਨ ਤਰਾਈ।
ਜਿਹੜੀ ਤੁਸੀਂ ਉੱਪਰ ਬਨਾਰਸ ਵਾਲੀ ਸੁਣੀ ਹੈ ਨਾ ਪੰਕਤੀ, ਮਨੋ ਕਠੋਰ, ਬਨਾਰਸ ਇੱਕ ਨਾ ਕਹਿੰਦੇ ਉੱਥੇ ਧਰਤੀ ਪਵਿੱਤਰ ਮੰਨੀ ਜਾਂਦੀ ਹੈ। ਹੁਣ ਜਿਹੜਾ ਉਹ ਬੰਦਾ ਉੱਥੇ ਮਰ ਗਿਆ, ਕਿਤੇ ਵੀ ਮਰੇ, ਜਿਹੜਾ ਮਨ ਦਾ ਕਠੋਰ ਹੈ ਉਹ ਤੇ ਨਰਕ 'ਚ ਡਿੱਗੇਗਾ। ਪਰ ਕਹਿੰਦੇ ਹਰ ਕਾ ਸੰਤ ਮਰੈ ਹੜੰਬੈ ਤਾਂ ਸਗਲੀ ਸੈਨ ਤਰਾਈ। ਕਹਿੰਦੇ ਸੰਤ ਹੈ ਨਾ, ਉਹ ਕਹਿੰਦੇ ਬਿਲਕੁਲ ਹੜੰਬੇ ਦੀ ਧਰਤੀ ਦੇ ਵੀ ਚੜ੍ਹਾਈ ਕਰ ਜਾਵੇ, ਜਿਹੜੀ ਭੈੜੀ ਜੀ ਜਿੱਥੇ ਕਿਸੇ ਦਾ ਜਾਣ ਨੂੰ ਵੀ ਦਿਲ ਨਹੀਂ ਕਰਦਾ, ਉੱਥੇ ਵੀ ਜਿਹੜੇ ਲੋਕ ਰਹਿੰਦੇ ਨੇ ਕਹਿੰਦੇ ਉੱਥੇ ਵੀ ਉਹ ਸਭ ਨੂੰ ਤਾਰ ਦਿੰਦਾ ਹੈ, ਸਭ ਨੂੰ ਤਾਰ ਕੇ ਲੈ ਜਾਂਦਾ ਹੈ। ਉਹਦੇ ਹਿਰਦੇ ਵਿੱਚੋਂ ਨਿਕਲੇ ਬੋਲ ਠਾਹ ਕਰਕੇ ਦੂਜੇ ਦੇ ਹਿਰਦੇ ਵਿੱਚ ਵੱਜਦੇ ਨੇ, ਉਹ ਤਾਰ ਦਿੰਦਾ ਹੈ, ਅਗਲੇ ਨੂੰ ਭਰ ਕੇ ਰੱਖ ਦਿੰਦਾ ਹੈ ਜੀ। ਮਨ ਕਾਮਨਾ ਤੀਰਥ ਦੇਹ ਛੁਟੈ। ਅੱਗੇ ਕਹਿੰਦੇ ਗਰਬ ਗੁਮਾਨ ਨਾ ਮਨ ਤੇ ਹੁਟੈ। ਹੁਟੈ ਹੁੰਦਾ ਜੀ ਰੁਕਣਾ, ਟਿਕਣਾ। ਅਜਿਹੇ ਕਠਨ ਕਰਮ ਕਾਂਡ ਕਰਨ ਨਾਲ ਨਾ ਮਨ ਨਹੀਂ ਟਿਕਦਾ, ਭਾਵੇਂ ਤੀਰਥ ਸਥਾਨ ਤੇ ਵੀ ਬੈਠਾ ਹੈ ਕੋਈ, ਕਹਿੰਦੇ ਇਦਾਂ ਮਨ ਨਹੀਂ ਟਿਕਦਾ। ਸੋਚ ਕਰੈ ਦਿਨਸ ਅਰ ਰਾਤ। ਸੋਚ ਹੁੰਦਾ ਪਵਿੱਤਰਤਾ। ਹੁਣ ਜਿਹੜੇ ਆਮ ਪੜ੍ਹਦੇ ਹੋ ਕਹਿੰਦੇ ਵੀ ਸੋਚ ਜਿਹੜੀ ਆਪਾਂ ਗੱਲਾਂ ਸੋਚਦੇ ਹਾਂ, ਇੱਥੇ ਉਹ ਸੋਚ ਨਹੀਂ, ਇੱਥੇ ਪਵਿੱਤਰਤਾ ਹੈ। ਕੋਈ ਦਿਨ ਰਾਤ ਇਸ਼ਨਾਨ ਕਰੇ ਨਾਵੇ, ਮੈਨੂੰ ਕੋਈ ਹੱਥ ਨਾ ਲਾਇਓ ਮੈਂ ਬਹੁਤ ਪਵਿੱਤਰ ਹੈ, ਮੇਰੇ ਕੱਪੜਿਆਂ ਨੂੰ ਹੱਥ ਨਾ ਲਾਇਓ ਮੈਂ ਬੜਾ ਪਵਿੱਤਰ ਹੈ, ਇਦਾਂ ਦੀ ਸੋਚ ਵਾਲੇ ਲੋਕ ਵੀ ਨੇ। ਮੈਂ ਫਲਾਨੀ ਥਾਂ ਦਾ ਪਾਣੀ ਨਹੀਂ ਪੀਣਾ ਨਾ, ਮੈਂ ਫਲਾਨੇ ਦੇ ਹੱਥ ਦਾ ਪ੍ਰਸ਼ਾਦਾ ਨਹੀਂ ਛਕਣਾ ਨਾ। ਬੜੀ ਸੋਚ ਵਾਲੀ ਦੁਨੀਆ ਹੈ। ਮਹਾਰਾਜ ਕਹਿੰਦੇ ਸੋਚ ਕਰੈ ਦਿਨ ਸਾਰ ਰਾਤ, ਕਹਿੰਦੇ ਰੱਖ ਪਵਿੱਤਰ। ਮਨ ਕੀ ਮੈਲ ਨਾ ਤਨ ਤੇ ਜਾਤ, ਮਨ ਕੀ ਮੈਲ ਨਾ ਤਨ ਤੇ ਜਾਤ।
ਮਨ ਕੀ ਮੈਲ ਨ ਤਨ ਤੇ ਜਾਤ, ਮਨ ਕੀ ਮੈਲ ਨ ਤਨ ਤੇ ਜਾਤ।
ਪਰ ਭਾਈ ਤਨ ਦੇ ਧੋਣ ਨਾਲ ਮਨ ਦੀ ਮੈਲ ਨਹੀਂ ਧੋ ਹੁੰਦੀ, ਨਹੀਂ ਧੋ ਹੁੰਦੀ। ਜੋਗੀ ਤਾਂ ਵਿਚਾਰੇ ਅੰਦਰੋਂ ਸਾਰੀਆਂ ਜਿਹੜੇ ਜਿੰਨੇ ਵੀ ਨਸਾਂ ਨਾੜੀਆਂ ਸਭ ਕੁਝ ਧੋ ਕੇ ਰੱਖ ਦਿੰਦੇ ਨੇ। ਉਹਨਾਂ ਦਾ ਸੋਚਣਾ ਮੰਨਣਾ ਹੈ ਬਈ ਅਸੀਂ ਇੰਦਰੀਆਂ ਨੂੰ ਧੋ ਲਿਆ, ਇੱਦਾਂ ਨਹੀਂ ਧੋਤੇ ਜਾਂਦੇ। ਇਸ ਦੇਹੀ ਕਉ ਬੋ ਸਾਧਨਾ ਕਰੈ। ਆਪਣੇ ਫੁੜਨੇ ਮਿਟਾਉਣ ਲਈ, ਭੈੜੀਆਂ ਵਿਚਾਰਾਂ ਮਿਟਾਉਣ ਲਈ ਕੋਈ ਸਾਧਨਾ ਕਰਦੇ ਨੇ ਕਈ ਲੋਕ। ਕਦੇ ਇੱਕ ਪੈਰ ਤੇ ਖੜੇ ਹੋ ਕੇ ਭਗਤੀ ਕਰਦੇ ਨੇ ਬਈ ਇੱਕ ਪੈਰ ਤੇ ਖੜਨਾ ਹੈ। ਸਾਡੇ 'ਚ ਵੀ ਇਸ ਪਾਠ ਦਾ ਇਹ ਫਲ ਹੋਏਗਾ, ਇਹ ਪਾਠ ਪੜ੍ਹੀਏ ਇਹਦਾ ਇਹ ਫਲ ਮਿਲਦਾ, ਸਾਡੇ ਵਿੱਚ ਇਹ ਗੱਲਾਂ ਨੇ।
ਆਹ ਪਾਠ ਕਰੀਏ ਆਹ ਫਲ ਮਿਲਦਾ, ਆਹ ਪਾਠ ਕਰੀਏ ਆਹ ਫਲ ਮਿਲਦਾ। ਨਹੀਂ ਭਾਈ, ਗੁਰਬਾਣੀ ਇੱਕ ਹੈ। ਇੱਕ ਓੰਕਾਰ ਤੋਂ ਲੈ ਕੇ ਅੰਤ ਤੱਕ ਗੁਰਬਾਣੀ ਆਨੰਦ ਹੈ, ਇੱਦਾਂ ਦਾ ਕੁਝ ਨਹੀਂ ਹੁੰਦਾ। ਸਾਹ ਰੋਕ ਕੇ ਭਗਤੀ ਕਰੋ, ਕਈ ਸਾਹ ਰੋਕ ਕੇ ਭਗਤੀ ਕਰਦੇ ਨੇ ਵੀ ਸਾਹ ਰੋਕਣੇ। ਇਹ ਸਭ ਕੁਝ ਗੁਰਮਤਿ ਵਿੱਚ ਪ੍ਰਵਾਨ ਨਹੀਂ ਹੈ, ਯਾਦ ਰੱਖਿਓ। ਇਸ ਦੇਹੀ ਕੋ ਬੋ ਸਾਧ ਨਾ ਕਰੈ, ਮਨ ਤੇ ਕਬਹੂ ਨਾ ਵਿਖਿਆ ਟਰੈ। ਫੇਰ ਵੀ ਮਨ ਤੋਂ ਵਿਖਿਆ ਭਾਵ ਭੈੜੇ ਵਿਚਾਰ ਨਹੀਂ ਟਲਦੇ। ਦੇਹੀ ਤੇ ਸਾਧਦਾ ਪਿਆ, ਮਨ ਵਿੱਚ ਕੀ ਹੈ? ਜ਼ਹਿਰ। ਮਨ ਵਿੱਚ ਜ਼ਹਿਰ ਹੈ। ਹੁਣ ਜਿਹੜੇ ਕਹਿੰਦੇ ਨੇ ਬੜੀ ਸਾਧਨਾ ਕਰਨ ਵਾਲੇ, ਕਹਿੰਦੇ ਮੈਂ ਸਰਾਪ ਦੇ ਦਿਉ, ਮੈਂ ਕਿਸੇ ਨੂੰ ਸਰਾਪ ਦੇ ਦਿੰਦਾ, ਮਨ ਤਾਂ ਸਾਧਿਆ ਨਹੀਂ, ਮਨ ਵਿੱਚ ਤੇ ਜ਼ਹਿਰ ਹੈ। ਗੁਰਮਤਿ ਵਿੱਚ ਕੋਈ ਸਰਾਪ ਨਹੀਂ। ਮੈਂ ਗੁਰਦਾਸਪੁਰ ਇੱਕ ਪਿੰਡ ਗਿਆ, ਉੱਥੇ ਕੁਝ ਕੁ ਲੋਕ ਮਗਰ ਪੈ ਗਏ, ਕਥਾ ਕੀਤੀ। ਮੈਨੂੰ ਕਈ ਭੈਣਾਂ ਕਹਿਣ, ਕਹਿੰਦੇ ਇਹਨਾਂ ਨੂੰ ਸਰਾਪ ਦੇ ਕੇ ਜਾਇਓ ਜੀ। ਮੈਂ ਕਿਹਾ ਨਹੀਂ ਜੀ, ਗੁਰਮਤਿ ਵਿੱਚ ਕੋਈ ਸਰਾਪ ਨਹੀਂ ਹੁੰਦਾ, ਮੈਂ ਇਹਨਾਂ ਚੀਜ਼ਾਂ ਨੂੰ ਕੁਝ ਨਹੀਂ ਕਹਿੰਦਾ। ਮੈਂ ਕਿਹਾ ਠੀਕ ਆ, ਉਹਨਾਂ ਜਿੰਨਾ ਦੀ ਸਮ ਜਿੰਨੀ ਕੁ ਸਮਝ ਅਗਲੇ ਬੋਲਦੇ ਪਏ ਨੇ, ਕੋਈ ਗੱਲ ਨਹੀਂ। ਖੜਾ ਹੋ ਕੇ ਬੰਦਾ ਕਹੇ ਅਸੀਂ ਤੇ ਗੁਰਦੁਆਰਾ ਚਲਾਉਣਾ ਹੈ, ਇੱਦਾਂ ਕਰਨਾ ਹੈ, ਗੁਰਦੁਆਰਾ ਚਲਾਉਣਾ ਹੈ, ਭਾਵ ਉਹਨਾਂ ਦਾ ਉਹਨਾਂ ਦੀ ਸੁਰਤ ਕਿੱਥੇ ਲੱਗੀ ਹੈ? ਪੈਸਿਆਂ 'ਚ। ਇਸ ਤਰ੍ਹਾਂ ਭਾਈ ਗੁਰਮਤਿ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ। ਜਿਹੜੇ ਇੱਦਾਂ ਦੀਆਂ ਗੱਲਾਂ ਕਰਦੇ ਨੇ, ਅੰਦਰ ਤੇ ਜ਼ਹਿਰ ਹੈ, ਮਨ ਤੇ ਸਾਧਿਆ ਨਾ ਨਾ। ਅੱਗੇ ਦਰਸ਼ਨ ਕਰੋ ਜੀ। ਜਲ ਧੋਵੈ ਉਹ ਦੇਹ ਅਨੀਤ। ਜਿਹੜਾ ਜਲ ਹੈ, ਜਲ ਦੇ ਲੱਲੇ ਨੂੰ ਸਿਹਾਰੀ ਲੱਗੀ ਹੈ। ਜਲ ਨਾਲ ਅਨੀਤ ਬੋ ਬਹੁਤ ਵਾਰ ਇਸ ਨਾ ਰਹਿਣ ਵਾਲੀ ਦੇਹੀ ਨੂੰ ਧੋਵੇ ਜੀ। ਕਹਿੰਦੇ ਬਸ ਨਹਾਉਣਾ ਹੀ ਜੀਵਨ ਦਾ ਮਨੋਰਥ ਸਮਝ ਲਿਆ ਵੀ ਨਹਾਉਣਾ ਹੀ ਨਹਾਉਣਾ ਹੈ ਫਲਾਨੇ ਤੀਰਥ ਤੇ, ਜਿਵੇਂ ਲੋਕੀ ਅੱਠ ਸੱਠ ਤੀਰਥ ਨਹਾਈ ਕੌਰਾ ਪੰਨ ਤਉ ਨਾ ਜਾਈ। ਸੁੱਧ ਕਹਾਂ ਹੋਏ ਕਾਚੀ ਭੀਤ। ਕੱਚੀ ਮਿੱਟੀ ਦੀ ਕੰਧ ਨੂੰ ਜਿੰਨਾ ਧੋਵੋ ਜਿੰਨਾ ਧੋਵੋ ਹੋਰ ਮਿੱਟੀ ਨਿਕਲਦੀ ਹੈ, ਕਦੇ ਸਾਫ਼ ਨਹੀਂ ਹੁੰਦੀ। ਕੱਚੀ ਕੰਧ ਵੀ ਕਿਤੇ ਸ਼ੁੱਧ ਹੋਈ ਹੈ? ਕਦੇ ਸ਼ੁੱਧ ਨਹੀਂ ਹੁੰਦੀ। ਸਰੀਰ ਵੀ ਤੇ ਮਿੱਟੀ ਦੀ ਢੇਰੀ ਹੈ, ਇਹਨੂੰ ਕੀ ਸ਼ੁੱਧ ਕਰਾਂਗੇ ਆਪਾਂ? ਡੱਡੂ ਤੇ ਰਹਿੰਦਾ ਪਾਣੀ ਵਿੱਚ ਹੈ। ਜਲ ਕੇ ਮੱਜਨ ਜੇ ਗਤ ਹੋਵੈ, ਜਲ ਕੇ ਮੱਜਨ ਜੇ ਗਤ ਹੋਵੈ,
ਜਲ ਕੈ ਮੱਜਨ ਜੇ ਗਤ ਹੋਵੈ, ਜਲ ਕੈ ਮੱਜਨ ਜੇ ਗਤ ਹੋਵੈ।
ਨਿਤ ਨਿਤ ਮੇਂਢ ਕੁਨਾਵੈ, ਨਿਤ ਨਿਤ ਮੇਂਢ ਕੁਨਾਵੈ।
ਨਿਤ ਨਿਤ ਮੇਂਢ ਕਨਾਵੈ, ਨਿਤ ਨਿਤ ਮੇਂਢਕ ਨਾਵੈ।
ਧੰਨ ਧੰਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਧੰਨ ਹੈ। ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ। ਜਿਹੜੇ ਕਹਿੰਦੇ ਨੇ ਇਦਾਂ ਗਤੀਆਂ ਹੁੰਦੀਆਂ ਨੇ, ਇਦਾਂ ਤਰੱਕੀਆਂ ਹੁੰਦੀਆਂ ਨੇ, ਇਦਾਂ ਲੋਕ ਪਰਲੋਕ ਸੁਹੇਲੇ ਹੁੰਦੇ ਨੇ, ਕਹਿੰਦੇ ਨਿਤ ਨੀ, ਕਹਿੰਦੇ ਜਿਹੜੇ ਭਾਈ ਡੱਡੂ ਨੇ ਉਹ ਤੇ ਪਾਣੀ ਵਿੱਚ ਨਹਾਉਂਦੇ ਨੇ, ਉਹ ਤੇ ਪਾਣੀ ਵਿੱਚ ਹੀ ਰਹਿੰਦੇ ਨੇ। ਜੈਸੇ ਮੈਂਡੁਕ ਤੈਸੇ ਓਏ ਨਰ, ਕਹਿੰਦੇ ਜਿਵੇਂ ਦੇ ਡੱਡੂ ਇਦਾਂ ਦੇ ਉਹ ਲੋਕ ਨੇ ਕਿਹੜੇ, ਜਲ ਧੋਵੈ ਬੋ ਦੇਹ ਅਨੀਤ, ਸ਼ੁੱਧ ਕਹਾਂ ਹੋਏ ਕਾਚੀ ਭੀਤ। ਆ ਲੋਕ ਉਦਾਂ ਦੇ ਨੇ। ਜੈਸੇ ਮੈਂਡੁਕ ਤੈਸੇ ਓਏ ਨਰ, ਇਹਨਾਂ ਵਿੱਚ ਕੋਈ ਫਰਕ ਨਹੀਂ। ਫਿਰ ਫਿਰ ਜੂਨੀ ਆਵੇ, ਫਿਰ ਫਿਰ ਜੂਨੀ ਆਵੇ,
ਫਿਰ ਫਿਰ ਜੋਨੀ ਆਵੈ, ਫਿਰ ਫਿਰ ਜੋਨੀ ਆਵੈ।
ਉਹ ਭਾਈ ਕੱਚੀ ਕੰਧ ਵੀ ਕਿਤੇ ਸ਼ੁੱਧ ਹੋਈ ਹੈ, ਸਰੀਰ ਵੀ ਮਿੱਟੀ ਦੀ ਢੇਰੀ ਹੈ, ਇਹਨੂੰ ਕੀ ਸ਼ੁੱਧ ਕਰਾਂਗੇ ਆਪਾਂ। ਮਨ ਥੋੜਾ ਰੁਕ ਕੇ, ਮਨ ਹਰ ਕੇ ਨਾਮ ਕੀ ਮਹਿਮਾ ਊਚ। ਮਨਾ ਸਮਝ, ਉਹ ਮਨਾ ਜਦੋਂ ਇਦਾਂ ਬੋਲਣਾ, ਆਪਣੇ ਆਪ ਨਾਲ ਗੱਲ ਕਰਨੀ, ਅੰਤਰਮੁਖੀ ਹੋ ਜਾਓ, ਉਹ ਮਨਾ ਸਮਝ, ਹਰੀ ਦੇ ਨਾਮ ਦੀ ਮਹਿਮਾ ਬਹੁਤ ਹੀ ਉੱਚੀ ਹੈ, ਬਹੁਤ ਹੀ ਉੱਚੀ ਹੈ। ਕਿਉਂਕਿ ਨਾਨਕ ਨਾਮ ਉਧਰੇ ਪਤਤ ਬਹੁ ਮੂਚ। ਇਹਨੂੰ ਬਹੁ ਨਹੀਂ ਬੋਲਣਾ ਜੀ, ਹੋੜਾ ਨਹੀਂ ਬਣਾਉਣਾ ਹਾਹੇ ਦਾ, ਇਹਨੂੰ ਬੋਲਣਾ ਸਿਰਫ ਬੋ। ਨਾਨਕ ਨਾਮ ਉਧਰੇ ਪਤਤ ਬਹੁ ਮੂਚ। ਮਹਿਲਾ ਪੰਜਵਾਂ ਜੀ ਫਰਮਾਉਂਦੇ ਨੇ, ਹੁਣ ਜਿਵੇਂ ਪਤਤ ਜਿਹੜੇ ਸੱਚ ਦੇ ਮਾਰਗ ਤੋਂ ਟੁੱਟ ਟੁੱਟ ਗਏ, ਪਤਤ ਹੁੰਦਾ ਜਿਹੜੇ ਇਸ ਮਾਰਗ ਤੋਂ ਟੁੱਟ ਗਏ, ਸੱਚ ਵਾਲੇ ਪਰਮਾਤਮਾ ਦੀ ਇਬਾਦਤ ਤੋਂ ਟੁੱਟ ਗਏ, ਬੰਦਗੀ ਤੋਂ ਟੁੱਟ ਗਏ, ਨਾਮ ਤੋਂ ਟੁੱਟ ਗਏ। ਇੱਕ ਪਾਸੇ ਨਾਨਕ ਨਾਮ ਉਧਰੇ ਪਤਤ ਬਹੁ ਮੂਚ, ਨਾਮ ਦੇ ਮੰਮੇ ਨੂੰ।